ਪਰ ਚਰਨਜੀਤ ਭੁੱਲਰ ਇੱਕ ਰਿਪੋਰਟ ਲੈ ਕੇ ਆਏ ਨੇ। ਉਹ ਰਿਪੋਰਟ ਦੱਸਦੀ ਹੈ ਕਿ ਵੱਡੇ ਡਿਫਾਲਟਰਾਂ ਦੇ ਵਿੱਚ ਜਿਹੜੇ ਕਿਸਾਨੀ ਕਰਜ਼ੇ ਵਾਲਾ ਮਾਮਲਾ ਹੈ, ਕਿਸਾਨੀ ਕਰਜ਼ੇ ਵਾਲੇ ਮਾਮਲੇ 'ਚ ਵੱਡੇ ਡਿਫਾਲਟਰਾਂ 'ਚ ਸਿਆਸੀ ਆਗੂ ਮੋਹਰੀ ਨੇ। ਸਥਿਤੀ ਇੱਥੋਂ ਤੱਕ ਦੀ ਹੈ ਇਸ ਕਰਜ਼ੇ ਦੀ ਕਿ ਜਿੰਨਾ ਕਰਜ਼ਾ ਚੁੱਕਿਆ ਉਹਦੇ ਨਾਲੋਂ ਵੱਧ ਵਿਆਜ ਹੋ ਗਿਆ। ਇਹ ਮਾਮਲਾ ਸਿਰਫ ਸਹਿਕਾਰੀ ਖੇਤੀ ਬੈਂਕ ਨਾਲ ਸੰਬੰਧਿਤ ਹੈ। ਮੌਜੂਦਾ ਸੱਤਾਧਾਰੀ ਧਿਰ ਦਾ ਇੱਕ ਚੇਅਰਮੈਨ ਹੈ, ਕਰਜ਼ਾ ਮੋੜਨ ਦੀ ਗੱਲ ਹੀ ਨਹੀਂ ਕਰਦਾ, ਲਏ ਵੀ ਖਾਸੇ ਨੇ, ਇੱਕ ਦੋ ਨਹੀਂ। ਵੱਡੇ ਕਿਸਾਨਾਂ ਵੱਲ ਸਹਿਕਾਰੀ ਖੇਤੀ ਵਿਕਾਸ ਬੈਂਕ ਦੇ ਕਰਜ਼ੇ ਵੀ ਵੱਡੇ ਹਨ। ਪੰਜਾਬ ਸਰਕਾਰ ਇਹਨਾਂ ਨੂੰ ਹੱਥ ਪਾਉਣ ਤੋਂ ਡਰ ਰਹੀ ਹੈ ਕਿਉਂਕਿ ਇਹ ਡਿਫਾਲਟਰ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਜੁੜੇ ਹੋਏ ਨੇ। ਖੇਤੀ ਵਿਕਾਸ ਬੈਂਕ ਦੇ ਤਿੰਨ ਹਜ਼ਾਰ ਛੇ ਪੁਆਇੰਟ ਛੱਬੀ ਕਰੋੜ, ਮਤਲਬ ਤਿੰਨ ਹਜ਼ਾਰ ਕਰੋੜ ਰੁਪਈਏ ਕਿਸਾਨਾਂ ਵੱਲ ਫਸੇ ਹੋਏ। ਹਰ ਮਹੀਨੇ ਪੰਜਾਬ ਸਰਕਾਰ ਚਾਰ ਹਜ਼ਾਰ ਬਿਆਲੀ ਸੌ ਕਰਜ਼ਾ ਚੁੱਕਦੀ ਹੈ। ਮਤਲਬ ਜੇ ਇਹ ਤਿੰਨ ਹਜ਼ਾਰ ਕਰੋੜ ਰੁਪਏ ਵਾਪਸ ਆ ਜਾਣ, ਲਗਭਗ ਸਮਝ ਲਓ ਇੱਕ ਮਹੀਨੇ ਦਾ ਕਰਜ਼ਾ ਚੁੱਕਣ ਦੀ ਲੋੜ ਨਹੀਂ। ਖੇਤੀ ਵਿਕਾਸ ਬੈਂਕਾਂ ਨੇ ਨਵੇਂ ਕਰਜ਼ੇ ਦੇਣੋਂ ਬੰਦ ਕਰ ਦਿੱਤੇ ਨੇ ਕਿਉਂਕਿ ਪਚਵੰਜਾ ਹਜ਼ਾਰ ਪੰਜ ਸੌ ਚੁਹੱਤਰ ਕਿਸਾਨ ਡਿਫਾਲਟਰ ਹੋ ਗਏ। ਵੱਡੇ ਡਿਫਾਲਟਰਾਂ ਵਿੱਚ ਸ਼੍ਰੀ ਮੁਕਤਸਰ ਜ਼ਿਲ੍ਹੇ ਦੇ ਇੱਕ ਸ਼ਹਿਰ ਦੀ ਨਗਰ ਕੌਂਸਲ ਦਾ ਸਾਬਕਾ ਪ੍ਰਧਾਨ, ਮਤਲਬ ਜਿਹੜਾ ਸਾਬਕਾ ਪ੍ਰਧਾਨ ਹੈ ਉਹਦੇ ਕੰਨੀ ਵੀ ਛਿਆਹਠ ਲੱਖ ਤੋਂ ਵੱਧ ਦਾ ਕਰਜ਼ਾ ਖੜਾ, ਐਵਰੇਜ ਇਹ ਵੀ ਦਸ ਲੱਖ ਵਾਲੇ ਚ ਹੈ। ਇਸੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇੱਕ ਅਕਾਲੀ ਆਗੂ ਹੈ ਜਿਹਦੇ ਕੰਨੀ ਇੱਕ ਕਰੋੜ ਤੋਂ ਵੱਧ ਦਾ ਕਰਜ਼ਾ ਖੜਾ, ਇੱਕ ਕਰੋੜ ਤੇਰਾਂ ਲੱਖ ਦੇ ਕਰੀਬ ਦਾ ਕਰਜ਼ੇ ਦਾ ਡਿਫਾਲਟਰ ਹੈ। ਲਹਿਰਾ ਗਾਗਾ ਤੋਂ ਦੋ ਕਾਂਗਰਸੀ ਆਗੂ ਨੇ, ਪਚੱਤਰ ਲੱਖ ਰੁਪਏ ਦੇ ਡਿਫਾਲਟਰ ਨੇ। ਜਿਹੜੀ ਪਾਰਟੀ 'ਚ ਹੱਥ ਪੈ ਜਾਵੇ ਸਾਡਾ, ਉਹ ਅਸੀਂ ਹੱਥ ਪਾ ਲੈਂਦੇ ਹਾਂ ਤੇ ਜਿਹਦੇ ਹਵਾਲੇ ਨਾਲ ਸਾਨੂੰ ਕਰਜ਼ਾ ਮਿਲ ਜਾਵੇ ਕਰਜ਼ਾ ਲੈ ਲੈਂਦੇ ਹਾਂ, ਮੋੜਨ ਦੀ ਗੱਲ ਨਾ ਕਰੋ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ ਕਹਿੰਦੇ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਤੇ ਸੂਚੀ 'ਚ ਦਰਜ ਨਾਵਾਂ ਦੇ ਵਿੱਚ ਬਿਨਾਂ ਸਿੰਘ ਕੌਰ ਵਾਲੇ ਵੀ ਹੈਗੇ, ਤੇ ਫਾਰਮ ਭਰਨ ਲੱਗਿਆਂ ਤੁਸੀਂ ਫੋਟੋਆਂ ਲੈ ਰਹੇ ਹੋ ਤੇ ਫਿਰ ਵੋਟਰ ਸੂਚੀ 'ਚ ਫੋਟੋਆਂ ਕਿਉਂ ਨਹੀਂ? ਇਹ ਇਤਰਾਜ਼ ਪ੍ਰਗਟਾਉਂਦਿਆਂ ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਪੰਜਾਬ ਸਰਕਾਰ ਦੀ ਗਿਣੀ ਮਿਥੀ ਸਾਜ਼ਿਸ਼ ਤਹਿਤ ਇਹ ਸੂਚੀ ਜਾਰੀ ਕੀਤੀ ਗਈ ਹੈ। ਖੱਤ ਭੇਜ ਕੇ ਵੋਟਰ ਸੂਚੀਆਂ ਤੇ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਕਿਹਾ ਕਿ ਵੋਟਰ ਸੂਚੀਆਂ 'ਚ ਕਈ ਗੈਰ ਸਿੱਖਾਂ ਦੇ ਨਾਮ ਸ਼ਾਮਲ ਨੇ ਜਿਨ੍ਹਾਂ ਦੇ ਨਾਮਾਂ ਨਾਲ ਸਿੰਘ ਤੇ ਕੌਰ ਸ਼ਬਦ ਤੱਕ ਨਹੀਂ ਲੱਗਿਆ ਹੋਇਆ। ਇਸ ਤੋਂ ਇਲਾਵਾ ਸੂਚੀਆਂ ਵਿੱਚ ਵੋਟਰਾਂ ਦੀਆਂ ਫੋਟੋਆਂ ਵੀ ਨਹੀਂ ਲਗਾਈਆਂ। ਮਾਘੀ ਮੇਲੇ ਦੇ ਉੱਤੇ ਸ਼੍ਰੋਮਣੀ akalidal ਦੀ ਕਾਨਫਰੰਸ ਹੈ, ਪਰ ਹੁਣ ਕੱਲੀ akalidal ਦੀ ਕਾਨਫਰੰਸ ਨਹੀਂ ਹੈ, ਸ਼੍ਰੋਮਣੀ akalidal ਅੰਮ੍ਰਿਤਸਰ ਮਾਨ ਦਲ ਦੀ ਵੀ ਕਾਨਫਰੰਸ ਹੈ। ਇਹ ਦੋ ਕਾਨਫਰੰਸਾਂ ਹੀ ਨਹੀਂ ਹੈ, ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਵਾਲੀ ਧਿਰ ਵੱਲੋਂ ਨਵੀਂ ਪਾਰਟੀ ਦਾ ਐਲਾਨ ਵੀ ਹੈ।
ਤੇ ਉਹ ਵੱਖੋ ਵੱਖ ਨੁਮਾਇੰਦਿਆਂ ਨਾਲ, ਵੱਖੋ ਵੱਖ ਧਿਰਾਂ ਨਾਲ, ਵੱਖੋ ਵੱਖ ਵਿਚਾਰਾਂ ਵਾਲੀਆਂ ਹਸਤੀਆਂ ਨਾਲ ਪਹੁੰਚ ਅਪਰੋਚ ਕਰਕੇ ਉਹਨਾਂ ਨੂੰ ਮੰਚ ਤੇ ਲਿਆਉਣ ਦੀਆਂ ਕੋਸ਼ਿਸ਼ਾਂ ਵੀ ਕਰ ਰਹੇ ਕਿ ਅਸਤੀਫਿਆਂ ਦੀ ਪ੍ਰਕਿਰਿਆ ਲਈ ਸੁਖਬੀਰ ਬਾਦਲ ਵਾਲਾ ਅਸਤੀਫਾ ਸਹੀ ਹੈ, ਸ਼ਲਾਘਾਯੋਗ ਕਦਮ ਹੈ। ਉਹ ਇਹ ਵੀ ਕਹਿ ਚੁੱਕੇ ਨੇ ਕਿ ਚੰਗੀ ਗੱਲ ਹੈ ਕਿ ਮੈਂਬਰਸ਼ਿਪ ਮੁਹਿੰਮ ਵੱਲ ਨੂੰ ਵਧੇ ਨੇ, ਪਰ ਉਹ ਨਾਲ ਇਹ ਵੀ ਕਹਿ ਚੁੱਕੇ ਨੇ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਤੇ ਜੇ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ ਤਾਂ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਹੀ ਤਾਂ ਸਾਰੀ ਪ੍ਰਕਿਰਿਆ ਚੱਲਣੀ ਸੀ। ਫਿਰ ਜੇਕਰ ਉਹ ਸਟੈਂਡ ਕਰਦੀ ਹੈ ਤੇ ਉਹਦੇ ਮੈਂਬਰਾਂ ਨੂੰ ਫਿਰ ਗਲੀ ਮੁਹੱਲੇ, ਪਿੰਡ, ਸ਼ਹਿਰ, ਕਸਬਿਆਂ 'ਚ ਕਿਉਂ ਵੰਡਿਆ ਤੇ ਉਹਨਾਂ 'ਚੋਂ ਅੱਧਿਆਂ ਨੂੰ ਬਾਹਰ ਕਿਉਂ ਰੱਖ ਲਿਆ? ਤੇ ਸੁਖਬੀਰ ਬਾਦਲ ਹੋਰਾਂ ਦੇ ਖਿਲਾਫ ਕੱਲੀ ਸੁਧਾਰ ਲਹਿਰ ਦੀ ਸ਼ਿਕਾਇਤ ਨਹੀਂ ਸੀ, akalidal ਬਾਦਲ ਧਿਰ ਦੇ ਖਿਲਾਫ ਕੱਲੀ ਸੁਧਾਰ ਲਹਿਰ ਦੀ ਸ਼ਿਕਾਇਤ ਨਹੀਂ ਸੀ, ਸ਼ਿਕਾਇਤਾਂ ਦਾ ਕਾਫੀ ਭੰਡਾਰ ਪਿਆ ਸੀ। ਇੱਕ ਧਿਰ ਕਹਿੰਦੀ ਅਸੀਂ ਵੀ ਐਸਕੇਐਮ ਆ, ਦੂਜੀ ਧਿਰ ਕਹਿੰਦੀ ਅਸੀਂ ਵੀ ਐਸਕੇਐਮ ਆ। ਇੱਕ ਧਿਰ ਕਹਿੰਦੀ ਇਹ ਰਾਜਨੀਤਿਕ ਚੋਣਾਂ ਲੜੇ ਸੀ ਇਸ ਲਈ ਇਹ ਰਾਜਨੀਤਿਕ ਨੇ, ਦੂਜੀ ਧਿਰ ਕਹਿੰਦੀ ਰਾਜਨੀਤਿਕ ਲੀਡਰ ਤੁਹਾਡੀਆਂ ਸਟੇਜਾਂ ਤੇ ਆਉਂਦੇ, ਤੁਸੀਂ ਰਾਜਨੀਤਿਕ ਹੋ। ਪਿਛਲੇ ਗਿਆਰਾਂ ਮਹੀਨਿਆਂ ਤੋਂ ਖਨੌਰੀ ਔਰ ਸ਼ੰਭੂ ਅੰਦੋਲਨ ਚੱਲ ਰਿਹਾ ਔਰ ਉਣੰਜਾ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ। ਸਵਾਲ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਤੋਂ ਕਿਵੇਂ ਬਾਹਰ ਲਿਆਉਣਾ, ਉਹਦੇ ਲਈ ਅੱਜ ਕੋਈ ਪ੍ਰੋਗਰਾਮ ਨਿਕਲਦਾ, ਉਹਦੇ ਲਈ ਕੋਈ ਸਹਿਮਤੀ ਬਣਦੀ ਹੈ ਕਿ ਡੱਲੇਵਾਲ ਹੋਰਾਂ ਨੇ ਕੋਈ ਸਹਿਮਤੀ ਦੇ ਕੇ ਭੇਜਿਆ ਆਪਣੇ ਆਗੂਆਂ ਨੂੰ? ਦੇਸ਼ ਦੇ ਗ੍ਰਹਿ ਮੰਤਰੀ ਮੁੱਖ ਮੰਤਰੀਆਂ ਨਾਲ ਵਰਚੁਅਲ ਮੀਟਿੰਗ ਕਰਦੇ ਨੇ ਨਸ਼ਿਆਂ ਨੂੰ ਲੈ ਕੇ, ਤੇ ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਿਲ ਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਬਿਲਕੁਲ ਜੀ, ਪੰਜਾਬ 'ਚ ਨਸ਼ਿਆਂ ਦੀ ਰੋਕਥਾਮ ਦੇ ਲਈ ਸਾਨੂੰ ਤਾਂ ਛੇ ਸੌ ਕਰੋੜ ਚਾਹੀਦਾ, ਅਗਲੇ ਦਸ ਸਾਲ ਦਾ ਸਾਨੂੰ ਟੀਚਾ ਦੇ ਦਿਓ ਤੇ ਸੱਠ ਕਰੋੜ ਹਰ ਸਾਲ ਦਿਓ, ਤਾਂ ਅਸੀਂ ਨਸ਼ੇ ਰੋਕ ਪਾਵਾਂਗੇ। ਸਰਹੱਦ ਪਾਰ ਤੋਂ ਆਉਂਦੇ ਨੇ ਜੀ, ਕੇਂਦਰ ਦੇ ਸਹਿਯੋਗ ਦੀ ਲੋੜ ਹੈ, ਪੈਸੇ ਅਸੀਂ ਪੂਰੀ ਜ਼ੋਰ ਅਜ਼ਮਾਇਸ਼ ਲਾ ਰਹੇ ਹਾਂ। ਇਹ ਵੱਖਰੀ ਗੱਲ ਹੈ ਕਿ ਅਸੀਂ ਬੈਨਰਾਂ 'ਚ, ਪੋਸਟਾਂ 'ਚ, ਇਸ਼ਤਿਹਾਰਾਂ 'ਚ ਦਾਅਵੇ ਕਰ ਚੁੱਕੇ ਹਾਂ ਕਿ ਨਸ਼ਾ ਮੁਕਤ ਪੰਜਾਬ, ਰੰਗਲਾ ਪੰਜਾਬ, ਪਰ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਤੋਂ ਛੇ ਸੌ ਕਰੋੜ ਮੰਗੇ। ਤੇ ਜੀ ਕੇਂਦਰ ਦਾ ਫਰਜ਼ ਬਣਦਾ ਕਿ ਜੇ ਸਰਹੱਦ ਪਾਰ ਤੋਂ ਨਸ਼ਾ ਆ ਰਿਹਾ ਤਾਂ ਜ਼ਿੰਮੇਵਾਰੀ ਵੀ ਕੇਂਦਰ ਦੀ ਹੈ, ਫਿਰ ਸੂਬਿਆਂ ਤੇ ਕਿਉਂ ਪੈਂਦੇ ਹੋ? ਤੇ ਪੰਜਾਬ ਤਾਂ ਭਾਈ ਪੂਰੇ ਦੇਸ਼ ਦੇ ਮੂਹਰੇ ਖੜਾ ਹਿੱਕ ਤਾਣ ਕੇ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਕਿਸਾਨੀ ਮਸਲਾ ਬਹੁਤ ਗੰਭੀਰ ਹੋ ਚੁੱਕਿਆ। ਅੱਜ ਦੀ ਤਾਜ਼ਾ ਸਥਿਤੀ ਬੈਠਕ ਵਾਲੇ ਹਵਾਲੇ ਨਾਲ ਪਾਤੜਾਂ 'ਚ ਜੋ ਕੁਝ ਹੋਇਆ ਉਸ ਸਥਿਤੀ ਤੇ ਗੱਲ ਕਰਨ ਤੋਂ ਪਹਿਲਾਂ ਉਹਦੀ ਗੱਲ ਅਖੀਰ 'ਚ ਕਰਦੇ ਹਾਂ।
ਪਹਿਲਾਂ ਗੱਲ ਆਪਾਂ ਅੱਜ ਚਰਨਜੀਤ ਭੁੱਲਰ ਹੋਰਾਂ ਦੀ ਇੱਕ ਰਿਪੋਰਟ ਦੇ ਹਵਾਲੇ ਨਾਲ ਕਰਦੇ ਹਾਂ। ਕਿਸਾਨੀ ਪੰਜਾਬ ਦੀ ਸੰਕਟ 'ਚ ਹੈ, ਦੇਸ਼ ਭਰ ਦੀ ਕਿਸਾਨੀ ਦੇ ਮਸਲੇ ਵੱਡੇ ਨੇ, ਉਹਨਾਂ ਨੂੰ ਲੈ ਕੇ ਸਮੇਂ-ਸਮੇਂ ਅੰਦੋਲਨ ਹੋ ਰਹੇ ਨੇ। ਪੰਜਾਬ ਮੁੱਢ ਬੱਧਦਾ ਆਇਆ ਉਹਦਾ, ਪੰਜਾਬ ਪਹਿਲ ਕਦਮੀ ਕਰਦਾ ਆਇਆ, ਅਗਵਾਈ ਕਰਦਾ ਆਇਆ, ਅੱਜ ਫਿਰ ਇੱਕ ਵਾਰ ਸੜਕਾਂ ਤੇ ਹੈ। ਪਰ ਚਰਨਜੀਤ ਭੁੱਲਰ ਇੱਕ ਰਿਪੋਰਟ ਲੈ ਕੇ ਆਏ ਨੇ। ਉਹ ਰਿਪੋਰਟ ਦੱਸਦੀ ਹੈ ਕਿ ਵੱਡੇ ਡਿਫਾਲਟਰਾਂ ਦੇ ਵਿੱਚ ਜਿਹੜੇ ਕਿਸਾਨੀ ਕਰਜ਼ੇ ਵਾਲਾ ਮਾਮਲਾ ਹੈ, ਕਿਸਾਨੀ ਕਰਜ਼ੇ ਵਾਲੇ ਮਾਮਲੇ 'ਚ ਵੱਡੇ ਡਿਫਾਲਟਰਾਂ 'ਚ ਸਿਆਸੀ ਆਗੂ ਮੋਹਰੀ ਨੇ, ਉਹਨਾਂ ਦੀ ਗਿਣਤੀ ਵੀ ਵੱਧ ਹੈ ਤੇ ਉਹਨਾਂ ਦੇ ਪੈਸੇ ਵੀ ਵੱਧ ਨੇ। ਸਥਿਤੀ ਇੱਥੋਂ ਤੱਕ ਦੀ ਹੈ ਇਸ ਕਰਜ਼ੇ ਦੀ ਕਿ ਜਿੰਨਾ ਕਰਜ਼ਾ ਚੁੱਕਿਆ ਉਹਦੇ ਨਾਲੋਂ ਵੱਧ ਵਿਆਜ ਹੋ ਗਿਆ। ਇਹ ਮਾਮਲਾ ਸਿਰਫ ਸਹਿਕਾਰੀ ਖੇਤੀ ਬੈਂਕ ਨਾਲ ਸੰਬੰਧਿਤ ਹੈ, ਜਿਹਦੀ ਰਿਪੋਰਟ ਚਰਨਜੀਤ ਭੁੱਲਰ ਹੋਰਾਂ ਨੇ ਅੱਜ ਪੰਜਾਬੀ ਟ੍ਰਿਬਿਊਨ 'ਚ ਪ੍ਰਕਾਸ਼ਿਤ ਕੀਤੀ ਹੈ। ਮੈਂ ਉਸ ਰਿਪੋਰਟ ਦੇ ਹਵਾਲੇ ਨਾਲ ਗੱਲ ਕਰ ਰਿਹਾ। ਖਾਸ ਗੱਲ ਇਹ ਹੈ ਕਿ ਜਦੋਂ ਕਿਸਾਨੀ ਸੰਕਟ 'ਚ ਹੈ, ਛੋਟੇ ਕਿਸਾਨ ਜਿਹੜੇ ਮਤਲਬ ਇੱਕ ਦੋ ਏਕੜ ਵਾਲੇ, ਢਾਈ ਤਿੰਨ ਏਕੜ ਵਾਲੇ, ਪੰਜ ਏਕੜ ਤੱਕ ਵਾਲੇ ਵੀ, ਉਹ ਕਿਸੇ ਮਜਬੂਰੀ 'ਚ ਕਰਜ਼ਾ ਲੈਂਦੇ ਨੇ, ਕਿਸੇ ਮੁਸ਼ਕਲ 'ਚ ਕਰਜ਼ਾ ਲੈਂਦੇ ਨੇ, ਕਿਸਾਨੀ ਸੰਕਟ 'ਚ ਕਰਜ਼ਾ ਲੈਂਦੇ ਨੇ, ਥੜੀ ਕਿਸੇ ਮੁਸ਼ਕਲ ਘੜੀ ਦੇ ਹੋਵੇ ਉਹਦੇ ਹਵਾਲੇ ਨਾਲ ਕਰਜ਼ਾ ਲੈਂਦੇ ਨੇ, ਤੇ ਉਹ ਕਈ ਵਾਰ ਕਰਜ਼ਾ ਮੋੜਨ ਵਾਲੀ ਸਥਿਤੀ 'ਚ ਨਹੀਂ ਹੁੰਦੇ। ਪਰ ਜਿਹੜੇ ਵੱਡੇ ਕਿਸਾਨ ਨੇ, ਪੰਜ ਏਕੜ ਤੋਂ ਉੱਪਰ ਵਾਲੇ, ਖਾਸ ਕਰ ਦਸ ਏਕੜ ਤੋਂ ਉੱਪਰ ਵਾਲੇ, ਉਹਨਾਂ ਕਿਸਾਨਾਂ ਦੇ ਹਵਾਲੇ ਨਾਲ ਇਹ ਸਵਾਲ ਵੱਡਾ ਏ ਕਿ ਕੀ ਉਹ ਵੀ ਕਰਜ਼ਾ ਮੋੜਨ ਦੀ ਸਥਿਤੀ 'ਚ ਨਹੀਂ ਹੁੰਦੇ? ਕੀ ਉਹ ਕਰਜ਼ਾ ਮੋੜਨਾ ਨਹੀਂ ਚਾਹੁੰਦੇ, ਜਾਂ ਉਹ ਕਰਜ਼ਾ ਲੈਂਦੇ ਹੀ ਇਸ ਲਈ ਨੇ ਕਿ ਨਹੀਂ ਮੋੜਨਾ? ਖਾਸ ਕਰ ਉਹਨਾਂ ਬੜੇ ਕਿਸਾਨਾਂ ਦੇ ਵਿੱਚ ਜਿਹੜੇ ਸਿਆਸੀ ਰਸੂਖ ਵਾਲੇ ਨੇ, ਖਾਸ ਕਰ ਜਿਹੜੇ ਸਿਆਸੀ ਅਪਰੋਚ ਵਾਲੇ ਨੇ, ਜਿਹੜੇ ਸਿਆਸੀ ਪਹੁੰਚ ਵਾਲੇ ਨੇ। ਮੌਜੂਦਾ ਸੱਤਾਧਾਰੀ ਧਿਰ ਦਾ ਇੱਕ ਚੇਅਰਮੈਨ ਹੈ, ਕਰਜ਼ਾ ਮੋੜਨ ਦੀ ਗੱਲ ਹੀ ਨਹੀਂ ਕਰਦਾ, ਲਏ ਵੀ ਖਾਸੇ ਨੇ, ਇੱਕ ਦੋ ਨਹੀਂ। ਇਸੇ ਤਰ੍ਹਾਂ ਪਿਛਲੀਆਂ ਸਰਕਾਰਾਂ ਨੇ, ਚਾਹੇ ਉਹ ਕਾਂਗਰਸੀ ਚਾਹੇ ਅਕਾਲੀ, ਵੱਡੇ ਚਿਹਰੇ ਮੋਹਰੇ ਨੇ। ਚਲੋ ਮੈਂ ਰਿਪੋਰਟ ਮੂਹਰੇ ਰੱਖਦਾ, ਫਿਰ ਤੁਸੀਂ ਇਸ ਹਵਾਲੇ ਨਾਲ ਆਪਣੇ ਆਪ ਤੈਅ ਕਰ ਲਿਓ ਕਿ ਸਥਿਤੀ ਕੀ ਆ। ਕੌਣ ਹੱਥ ਪਾਊ, ਕਿਸਾਨ ਵੀ ਵੱਡੇ ਤੇ ਕਰਜ਼ੇ ਵੀ ਵੱਡੇ। ਇਹ ਸਿਰਲੇਖ ਹੇਠ ਚਰਨਜੀਤ ਭੁੱਲਰ ਦੀ ਰਿਪੋਰਟ। ਵੱਡੇ ਡਿਫਾਲਟਰਾਂ 'ਚ ਕਹਿੰਦੇ ਸਿਆਸੀ ਆਗੂ ਮੋਹਰੀ ਨੇ। ਸਹਿਕਾਰੀ ਬੈਂਕ ਦਾ ਬਾਰਾਂ ਫੀਸਦੀ ਕਰਜ਼ਾ ਵੱਡੇ ਕਿਸਾਨਾਂ ਕੰਨੀ ਖੜਾ ਹੈ। ਸਿੱਧਾ ਜਿਹੜੇ ਉਂਗਲਾਂ ਤੇ ਗਿਣੇ ਜਾ ਸਕਦੇ ਨੇ ਕਿ ਬੜਾ ਚਿਹਰਾ ਬੜਾ ਚਿਹਰਾ, ਉਹ ਉਹ ਤੋਂ ਬਿਨਾਂ ਜਿਹੜੇ ਰਿਸ਼ਤੇਦਾਰੀਆਂ ਰਸੂਖ ਦੇ ਰਾਹੀਂ ਲੈ ਕੇ ਗਏ ਨੇ ਉਹ ਪਤਾ ਨਹੀਂ ਕਿੰਨੇ ਹੋਣਗੇ।
ਵੱਡੇ ਕਿਸਾਨਾਂ ਵੱਲ ਸਹਿਕਾਰੀ ਖੇਤੀ ਵਿਕਾਸ ਬੈਂਕ ਦੇ ਕਰਜ਼ੇ ਵੀ ਵੱਡੇ ਹਨ। ਪੰਜਾਬ ਸਰਕਾਰ ਇਹਨਾਂ ਨੂੰ ਹੱਥ ਪਾਉਣ ਤੋਂ ਡਰ ਰਹੀ ਹੈ, ਕਿਉਂਕਿ ਇਹ ਡਿਫਾਲਟਰ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਜੁੜੇ ਹੋਏ ਨੇ। ਖੇਤੀ ਵਿਕਾਸ ਬੈਂਕ ਦੇ ਤਿੰਨ ਹਜ਼ਾਰ ਛੇ ਪੁਆਇੰਟ ਛੱਬੀ ਕਰੋੜ, ਮਤਲਬ ਤਿੰਨ ਹਜ਼ਾਰ ਕਰੋੜ ਰੁਪਈਏ ਕਿਸਾਨਾਂ ਵੱਲ ਫਸੇ ਹੋਏ ਨੇ। ਹਰ ਮਹੀਨੇ ਪੰਜਾਬ ਸਰਕਾਰ ਚਾਰ ਹਜ਼ਾਰ ਬਿਆਲੀ ਸੌ ਕਰਜ਼ਾ ਚੁੱਕਦੀ ਹੈ। ਮਤਲਬ ਜੇ ਇਹ ਤਿੰਨ ਹਜ਼ਾਰ ਕਰੋੜ ਰੁਪਏ ਵਾਪਸ ਆ ਜਾਣ, ਲਗਭਗ ਸਮਝ ਲਓ ਇੱਕ ਮਹੀਨੇ ਦਾ ਕਰਜ਼ਾ ਚੁੱਕਣ ਦੀ ਲੋੜ ਨਹੀਂ। ਤਿੰਨ ਹਜ਼ਾਰ ਕਰੋੜ ਰੁਪਈਏ ਤੋਂ ਵੱਧ ਦੀ ਰਾਸ਼ੀ ਕਿਸਾਨਾਂ ਕੰਨੀ ਫਸੀ ਹੋਈ ਹੈ ਕਹਿੰਦੇ, ਜਿਨ੍ਹਾਂ ਚੋਂ ਬਾਰਾਂ ਫੀਸਦ ਦੀ ਰਾਸ਼ੀ ਇਕੱਲੇ ਵੱਡੇ ਕਿਸਾਨਾਂ ਵੱਲ ਖੜੀ ਹੈ। ਹੁਣ ਇਹ ਕਿਸਾਨੀ ਕਰਕੇ ਹੀ ਵੱਡੇ ਨਹੀਂ ਗੇ, ਆਪਣੇ ਅਸਰ ਰਸੂਖ ਕਰਕੇ ਵੀ ਵੱਡੇ ਨੇ। ਖੇਤੀ ਵਿਕਾਸ ਬੈਂਕਾਂ ਨੇ ਨਵੇਂ ਕਰਜ਼ੇ ਦੇਣੋਂ ਬੰਦ ਕਰ ਦਿੱਤੇ ਨੇ, ਕਿਉਂਕਿ ਪਚਵੰਜਾ ਹਜ਼ਾਰ ਪੰਜ ਸੌ ਚੁਹੱਤਰ ਕਿਸਾਨ ਡਿਫਾਲਟਰ ਹੋ ਗਏ ਨੇ। ਪੰਜਾਹ ਹਜ਼ਾਰ ਤੋਂ ਵੱਧ ਕਿਸਾਨ ਨੇ ਜਿਹੜੇ ਹੁਣ ਡਿਫਾਲਟਰਾਂ ਦੀ ਸੂਚੀ 'ਚ ਨੇ। ਉਹਨਾਂ ਚੋਂ ਕਿੰਨੇ ਤਾਂ ਉਹ ਨੇ ਜਿਹੜੇ ਮਜਬੂਰੀ ਬਸ ਨਹੀਂ ਦੇ ਸਕਦੇ, ਪਰ ਜਿਹੜੇ ਦੇ ਸਕਦੇ ਨੇ ਉਹ ਕਿਉਂ ਨਹੀਂ ਦਿੰਦੇ? ਕਿਉਂਕਿ ਉਹਨਾਂ ਦੀ ਸਿਆਸੀ ਪਹੁੰਚ ਹੈ। ਪਚਵੰਜਾ ਹਜ਼ਾਰ ਪੰਜ ਸੌ ਚੁਹੱਤਰ ਕਿਸਾਨ ਡਿਫਾਲਟਰ ਹੋ ਗਏ ਨੇ, ਜਿਨ੍ਹਾਂ ਵੱਲ ਤਿੰਨ ਹਜ਼ਾਰ ਛੇ ਪੁਆਇੰਟ ਛੱਬੀ ਕਰੋੜ ਦਾ ਕਰਜ਼ਾ ਬਕਾਇਆ ਖੜਾ। ਹੁਣ ਦਾੜ੍ਹੀ ਨਾਲੋਂ ਮੁੱਛਾਂ ਕਿਵੇਂ ਭਾਰੀਆਂ? ਇਹਨਾਂ ਕਿਸਾਨਾਂ ਵੱਲ ਮੂਲ ਕਰਜ਼ਾ ਚੌਦਾਂ ਸੌ ਚੁਤਾਲੀ ਕਰੋੜ ਹੈ ਤੇ ਵਿਆਜ ਚੌਦਾਂ ਸੌ ਪੰਜਾਹ ਕਰੋੜ ਹੈ। ਮਤਲਬ ਮੂਲ ਨਾਲੋਂ ਵੀ ਵਿਆਜ ਵੱਧ ਹੋ ਗਿਆ। ਇਹਨਾਂ ਕਿਸਾਨਾਂ ਵੱਲ ਮੂਲ ਕਰਜ਼ਾ ਹੈਗਾ ਇੱਕ ਹਜ਼ਾਰ ਚਾਰ ਸੌ ਚੁਤਾਲੀ ਪੁਆਇੰਟ ਪੰਤਾਲੀ ਕਰੋੜ ਤੇ ਜਿਸ ਦਾ ਵਿਆਜ ਹੋ ਗਿਆ ਇੱਕ ਹਜ਼ਾਰ ਚਾਰ ਸੌ ਪੰਜਾਹ ਪੁਆਇੰਟ ਇੱਕ ਕਰੋੜ ਰੁਪਈਆ। ਪੰਜਾਬ ਵਿਧਾਨ ਸਭਾ ਦੀ ਸਹਿਕਾਰਤਾ ਤੇ ਉਸ ਨਾਲ ਸੰਬੰਧਿਤ ਮਾਮਲਿਆਂ ਬਾਰੇ ਬਣੀ ਕਮੇਟੀ ਨੇ ਵੱਡੇ ਕਿਸਾਨਾਂ ਵੱਲ ਖੜੇ ਕਰਜ਼ਿਆਂ ਬਾਰੇ ਫਿਕਰਮੰਦੀ ਜ਼ਾਹਰ ਕੀਤੀ ਤੇ ਖੇਤੀ ਵਿਕਾਸ ਬੈਂਕਾਂ ਦੇ ਦਸ ਏਕੜ ਤੋਂ ਵੱਧ ਜ਼ਮੀਨ ਵਾਲੇ ਛੱਤੀ ਸੌ ਪੰਤਾਲੀ ਕਿਸਾਨਾਂ ਵੱਲ ਤਿੰਨ ਸੌ ਛਿਆਹਠ ਪੁਆਇੰਟ ਛਿਆਨਵੇਂ, ਲਗਭਗ ਤਿੰਨ ਸੌ ਸਤਾਹਠ ਕਰੋੜ ਰੁਪਈਏ ਫਸੇ ਹੋਏ ਨੇ। ਦਸ ਏਕੜ ਤੋਂ ਵੱਧ ਜ਼ਮੀਨ ਵਾਲੇ ਕਿਸਾਨ ਨੇ ਤੇ ਰਸੂਖਦਾਰ ਨੇ, ਔਰ ਗਿਣਤੀ ਵੀ ਥੋੜੀ ਨਹੀਂ ਗੀ, ਛੱਤੀ ਸੌ ਪੰਤਾਲੀ ਕਿਸਾਨ ਨੇ। ਤਿੰਨ ਹਜ਼ਾਰ ਛੇ ਸੌ ਪੰਤਾਲੀ ਕਿਸਾਨਾਂ ਵੱਲ ਤਿੰਨ ਸੌ ਸਤਾਹਠ ਕਰੋੜ ਲਗਭਗ ਫਸਿਆ ਹੋਇਆ। ਮਤਲਬ ਹਰੇਕ ਵੱਡੇ ਕਿਸਾਨ ਵੱਲ ਔਸਤਨ ਦਸ ਲੱਖ, ਇਹ ਐਵਰੇਜ ਹੈ। ਛੱਤੀ ਸੌ ਪੰਤਾਲੀ ਕਿਸਾਨਾਂ ਦੀ ਐਵਰੇਜ ਹੈ ਦਸ ਪੁਆਇੰਟ ਛੇ ਲੱਖ, ਮਤਲਬ ਦਸ ਲੱਖ ਛੇ ਹਜ਼ਾਰ। ਇਹ ਦਸ ਲੱਖ ਦੀ ਐਵਰੇਜ ਹੈ, ਜਦੋਂ ਕਿ ਕਿੰਨਿਆਂ ਵੱਲ ਲੱਖਾਂ ਦਾ ਇਹ ਤੋਂ ਹੀ ਵੱਧ ਖੜਾ। ਮਤਲਬ ਵੱਡੇ ਕਿਸਾਨਾਂ ਨੇ ਕੰਬਾਈਨਾਂ ਵਾਸਤੇ, ਬੋਰਿੰਗ ਵਾਸਤੇ, ਮਸ਼ੀਨਾਂ ਵਾਸਤੇ, ਟੈਂਟਾਂ ਵਾਸਤੇ ਕਰਜ਼ੇ ਲਏ ਨੇ, ਜਿਹੜੇ ਸਿੱਧੇ ਰੂਪ ਚ ਕਹਿੰਦੇ ਖੇਤੀ ਨਾਲ ਨਹੀਂ ਜੁੜੇ।
ਹੁਣ ਕਹਿੰਦੇ ਜੀ ਇਹ ਪੈਦਾਵਾਰ ਨਾਲ ਜੁੜਿਆ ਕਰਜ਼ਾ ਨਹੀਂਗਾ, ਇਹ ਵੀ ਹਵਾਲਾ, ਮਤਲਬ ਇਹ ਵੀ ਨਹੀਂ ਪਤਾ ਅਜੇ ਤੱਕ ਕਿ ਕਿਹਨਾਂ ਨੇ ਕੰਬਾਈਨ ਲਈ ਲਿਆ, ਉਹ ਕੰਬਾਈਨ ਲਈ ਜਾਂ ਨਹੀਂ ਲਿਆ, ਬੋਰ ਲਈ ਲਿਆ, ਬੋਰ ਕਰਾਇਆ ਵੀ ਹੈ ਕਿ ਨਹੀਂ। ਚਲੋ, ਵੱਡਿਆਂ ਵਿੱਚ ਇੱਕ ਮੌਜੂਦਾ ਸੱਤਾਧਾਰੀ ਧਿਰ ਦਾ ਚੇਅਰਮੈਨ ਵੀ ਸ਼ਾਮਲ ਹੈ। ਹੁਣ ਕਹਾਣੀ ਆਏ, ਅਸਲ ਪਹਿਲੂ ਇਹ ਹੈ ਕਿ ਜਿਹੜਾ ਬੰਦਾ ਰਾਜਨੀਤਿਕ ਅਹੁਦਿਆਂ ਤੇ ਹੈ, ਪਹੁੰਚ ਅਪਰੋਚ ਰੱਖਦਾ ਹੈ, ਚੋਣਾਂ ਲੜਨ ਲਈ, ਚੋਣ ਫੰਡਾਂ ਲਈ ਇੱਧਰ ਉੱਧਰ ਇੰਨੇ ਲੱਖਾਂ ਕਰ ਸਕਦਾ, ਉਹ ਇੰਨਾ ਕਰਜ਼ਾ ਕਿਉਂ ਨਹੀਂ ਮੋੜ ਸਕਦਾ? ਸਵਾਲ ਇੱਥੋਂ ਪੈਦਾ ਹੁੰਦਾ। ਵੱਡਿਆਂ ਵਿੱਚ ਇੱਕ ਮੌਜੂਦਾ, ਮੌਜੂਦਾ ਇਹਦਾ ਮਤਲਬ ਸੱਤਾਧਾਰੀ ਧਿਰ ਦਾ ਚੇਅਰਮੈਨ ਵੀ ਸ਼ਾਮਲ ਹੈ, ਜਿਸ ਵੱਲ ਕਰੀਬ ਦੋ ਕਰੋੜ ਰੁਪਏ ਦਾ ਕਰਜ਼ਾ ਖੜਾ। ਹੁਣ ਮੈਂ ਤਾਂ ਹੀ ਗੱਲ ਕਰ ਰਿਹਾ ਸੀ, ਐਵਰੇਜ ਦੀ ਗਿਣਤੀ ਚ ਉਹ ਵੀ ਦਸ ਲੱਖ ਚ ਆਉਂਦਾ। ਜਦੋਂ ਛੱਤੀ ਸੌ ਪੰਤਾਲੀ ਆਪਾਂ ਕਿਸਾਨਾਂ ਦਾ ਗਿਣਦੇ ਆ ਤਾਂ ਉਹਦੀ ਵੀ ਐਵਰੇਜ ਦਸ ਲੱਖ ਹੈ ਕਿ, ਪਰ ਇੱਥੇ ਇੱਕ ਬੰਦਾ ਹੀ ਦੋ ਕਰੋੜ ਤੋਂ ਉੱਪਰ ਦਾ ਕਰਜ਼ਈ ਹੈ, ਦੋ ਕਰੋੜ ਰੁਪਏ ਦਾ ਕਰਜ਼ਾ ਖੜਾ। ਇਸ ਚੇਅਰਮੈਨ ਨੇ ਆਪਣੇ ਨਾਂ ਤੇ, ਆਪਣੀ ਪਤਨੀ ਦੇ ਨਾਂ ਤੇ ਤੇਰਾਂ ਕਰਜ਼ੇ ਚੁੱਕੇ ਹੋਏ ਨੇ, ਦਰਜਨ ਤੋਂ ਵੱਧ ਕਰਜ਼ੇ। ਮਤਲਬ ਜੇ ਬੰਦਾ ਪੁਰਾਣਾ ਕਰਜ਼ਾ ਨਹੀਂ ਮੋੜ ਪਾ ਰਿਹਾ ਤਾਂ ਉਸ ਨੂੰ ਨਵਾਂ ਕਰਜ਼ਾ ਦਿੱਤਾ ਕਿਉਂ ਗਿਆ? ਜੇ ਸਰਕਾਰ ਨੇ ਮਾਫ ਹੀ ਨਹੀਂ ਕੀਤਾ ਅਜੇ ਤਾਂ ਵੀ ਫਿਰ ਇਹਨੂੰ ਕਿਉਂ ਦਿੱਤਾ? ਤੇ ਇਹ ਮਾਫ ਵਾਲੀ ਲਾਈਨ 'ਚ ਖੜਨ ਯੋਗ ਹੈਗੇ ਨੇ ਜਿਹੜੇ ਇਹੋ ਜਿਹੇ ਰਸੂਖ ਵਾਲੇ ਨੇ, ਇਹਨਾਂ ਨੂੰ ਇਸ ਲਾਈਨ 'ਚ ਕਿਉਂ ਖੜਾਇਆ ਜਾਵੇ? ਜਨਾਬ ਤੇਰਾਂ ਕਰਜ਼ੇ ਚੁੱਕੀ ਫਿਰਦੇ ਨੇ ਤੇ ਮੋੜਨ ਵਾਲੀ ਗੱਲ ਨਾ ਪੁੱਛੋ, ਚੌਦਵਾਂ ਦੇਣਾ ਤਾਂ ਦੇ ਦਿਓ। ਵੱਡੇ ਡਿਫਾਲਟਰਾਂ ਵਿੱਚ ਸ਼੍ਰੀ ਮੁਕਤਸਰ ਜ਼ਿਲ੍ਹੇ ਦੇ ਇੱਕ ਸ਼ਹਿਰ ਦੀ ਨਗਰ ਕੌਂਸਲ ਦਾ ਸਾਬਕਾ ਪ੍ਰਧਾਨ, ਮਤਲਬ ਜਿਹੜਾ ਸਾਬਕਾ ਪ੍ਰਧਾਨ ਹੈ ਉਹਦੇ ਕੰਨੀ ਵੀ ਛਿਆਹਠ ਲੱਖ ਤੋਂ ਵੱਧ ਦਾ ਕਰਜ਼ਾ ਖੜਾ। ਐਵਰੇਜ ਇਹ ਵੀ ਦਸ ਲੱਖ ਵਾਲੇ 'ਚ ਹੈ। ਤਾਂ ਹੀ ਕਹਿੰਦਾ ਨਾ ਕਿ ਕੁਝ ਬੜਿਆਂ ਦੀ ਇੰਨੇ ਜ਼ਿਆਦਾ ਲੈ ਲਿਆ ਹੁੰਦਾ, ਛੋਟੇ ਵਾਲੇ ਵਿਚਾਰੇ ਦਸ ਲੱਖ ਤੋਂ ਵੀ ਥੱਲੇ ਹੋਣੇ ਤਾਂ ਵੀ ਐਵਰੇਜ ਉਹ 'ਚ ਆ ਗਏ। ਛਿਆਹਠ ਲੱਖ ਦਾ ਡਿਫਾਲਟਰ ਹੈ। ਇਸੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇੱਕ ਅਕਾਲੀ ਆਗੂ ਹੈ ਜਿਹਦੇ ਕੰਨੀ ਇੱਕ ਕਰੋੜ ਤੋਂ ਵੱਧ ਦਾ ਕਰਜ਼ਾ ਖੜਾ, ਇੱਕ ਕਰੋੜ ਤੇਰਾਂ ਲੱਖ ਦੇ ਕਰੀਬ ਦਾ ਕਰਜ਼ਈ ਦਾ ਡਿਫਾਲਟਰ ਹੈ ਉਹ। ਬਰਨਾਲੇ ਦਾ ਵੀ ਇੱਕ ਸਾਬਕਾ ਬੈਂਕ ਡਾਇਰੈਕਟਰ ਹੈ, ਪਚੱਤਰ ਲੱਖ ਰੁਪਏ, ਜਿਸ ਤੋਂ ਕੁਝ ਰਾਸ਼ੀ, ਕਾਫੀ ਰਾਸ਼ੀ ਉਹਨੇ ਤਾਰ ਵੀ ਦਿੱਤੀ ਹੈ, ਹੈਨਾ। ਇਸੇ ਤਰ੍ਹਾਂ ਇੱਕ ਖੇਤੀ ਵਿਕਾਸ ਬੈਂਕ ਦਾ ਕਰਜ਼ਾ ਖੜਾ, ਇੱਕ ਕਿਸਾਨ ਆਗੂ ਹੈ, ਉੱਨੀ ਲੱਖ ਤੋਂ ਵੱਧ, ਸਾਢੇ ਉੱਨੀ ਲੱਖ, ਉੱਨੀ ਲੱਖ ਬਾਹਠ ਹਜ਼ਾਰ ਦੇ ਕਰੀਬ ਡਿਫਾਲਟਰ ਹੈ। ਲਹਿਰਾ ਗਾਗਾ ਤੋਂ ਦੋ ਕਾਂਗਰਸੀ ਆਗੂ ਨੇ, ਪਚੱਤਰ ਲੱਖ ਰੁਪਏ ਦੇ ਡਿਫਾਲਟਰ ਨੇ। ਸੋ ਪਾਰਟੀ ਨਹੀਂ ਕੋਈ ਬਚਦੀ, ਜਿਹੜੀ ਪਾਰਟੀ 'ਚ ਹੱਥ ਪੈ ਜਾਵੇ ਸਾਡਾ ਉਹ ਅਸੀਂ ਹੱਥ ਪਾ ਲੈਂਦੇ ਹਾਂ, ਤੇ ਜਿਹਦੇ ਹਵਾਲੇ ਨਾਲ ਸਾਨੂੰ ਕਰਜ਼ਾ ਮਿਲ ਜਾਵੇ ਕਰਜ਼ਾ ਲੈ ਲੈਂਦੇ ਹਾਂ, ਮੋੜਨ ਦੀ ਗੱਲ ਨਾ ਕਰੋ, ਕਿਉਂਕਿ ਸਾਡਾ ਰਸੂਖ ਹੈ, ਪਹੁੰਚ ਹੈ, ਤੇ ਕਰਜ਼ੇ ਵੀ ਅਸੀਂ ਤੇਰਾਂ ਤੇਰਾਂ ਕਰਜ਼ੇ ਚੱਕਦੇ ਹਾਂ, ਦੋ ਦੋ ਕਰੋੜ ਹੈ, ਫਿਰ ਛਿਆਹਠ ਲੱਖ ਹੈ, ਫਿਰ ਇੱਕ ਕਰੋੜ ਹੈ, ਹੈ ਨਾ, ਫਿਰ ਆ ਉੱਨੀ ਲੱਖ ਇੱਕ ਹੈ, ਪਚੱਤਰ ਲੱਖ ਇੱਕ ਹੈ, ਹੈ ਨਾ, ਆ ਪਚੱਤਰ ਲੱਖ ਵਾਲੇ ਦੋ ਕਾਂਗਰਸੀ ਨੇ। ਹਲੋ ਸਾਹਿਬ, ਫਿਰੋਜ਼ਪੁਰ ਤੇ ਜਲਾਲਾਬਾਦ ਦੇ ਦੋ ਪਿੰਡਾਂ ਦੇ ਦੋ ਸਾਬਕਾ ਅਕਾਲੀ ਸਰਪੰਚ ਨੇ ਜੀ, ਤੇ ਕਰੀਬ ਚੁਰਾਨਵੇਂ ਲੱਖ ਦੇ ਡਿਫਾਲਟਰ ਨੇ।
ਗਿੱਦੜਬਾਹਾ ਦੇ ਇੱਕ ਪਿੰਡ ਦਾ ਕਿਸਾਨ ਆਗੂ ਹੈ, ਤਰੇਹਠ ਲੱਖ ਤੋਂ ਵੱਧ ਦਾ ਡਿਫਾਲਟਰ ਹੈ। ਕਪੂਰਥਲਾ ਦਾ ਯੂਥ akalidal ਦਾ ਇੱਕ ਆਗੂ ਹੈ, ਸੰਤਾਲੀ ਲੱਖ ਰੁਪਏ ਤੋਂ ਵੱਧ ਦਾ ਡਿਫਾਲਟਰ ਹੈ। ਇਸੇ ਤਰ੍ਹਾਂ ਜਲਾਲਾਬਾਦ ਦਾ ਇੱਕ ਅਕਾਲੀ ਆਗੂ ਬਿਆਸੀ ਲੱਖ ਰੁਪਏ ਦਾ ਡਿਫਾਲਟਰ ਹੈ। ਹੈਂ, ਇਹ ਸਾਰੇ ਖੇਤੀ ਵਿਕਾਸ ਬੈਂਕ ਤੇ ਚੋਟੀ ਦੇ ਸੌ ਡਿਫਾਲਟਰਾਂ ਦੀ ਸੂਚੀ ਸ਼ਾਮਲ ਨੇ। ਸੌ ਟੌਪ ਦੇ ਡਿਫਾਲਟਰਾਂ ਦੇ ਵਿੱਚੋਂ ਕੁਝ ਦਾ ਜ਼ਿਕਰ ਹੈ ਇਹ ਸਿਰਫ। ਪੰਜਾਬ ਦੇ ਪੰਜ ਤੋਂ ਦਸ ਏਕੜ ਜ਼ਮੀਨ ਵਾਲੇ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਿਸਾਨਾਂ ਕੰਨੀ ਵੀ ਨੌ ਸੌ ਦੋ ਕਰੋੜ ਰੁਪਈਆ, ਲਗਭਗ ਨੌ ਸੌ ਤਿੰਨ, ਨੌ ਸੌ ਦੋ ਪੁਆਇੰਟ ਚੁਰਾਨਵੇਂ, ਨੌ ਸੌ ਤਿੰਨ ਕਰੋੜ ਰੁਪਏ ਦਾ ਕਰਜ਼ਾ ਬਕਾਇਆ ਖੜਾ, ਜਦੋਂ ਕਿ ਪ੍ਰਤੀ ਕਿਸਾਨ ਇਹ ਸਾਢੇ ਛੇ ਲੱਖ ਤੋਂ ਉੱਪਰ ਬਣਦਾ, ਛੇ ਪੁਆਇੰਟ ਪਚਵੰਜਾ ਲੱਖ ਬਣਦਾ। ਪੰਜ ਏਕੜ ਤੱਕ ਦੀ ਮਾਲਕੀ ਵਾਲੇ ਅਠੱਤੀ ਹਜ਼ਾਰ ਇੱਕ ਸੌ ਪੰਤਾਲੀ ਕਿਸਾਨਾਂ ਕੰਨੀ ਸਤਾਰਾਂ ਸੌ ਛੱਤੀ ਕਰੋੜ ਰੁਪਏ ਲਗਭਗ ਬਕਾਇਆ ਖੜਾ, ਜੋ ਕਿ ਪ੍ਰਤੀ ਕਿਸਾਨ ਸਾਢੇ ਚਾਰ ਲੱਖ ਰੁਪਏ, ਚਾਰ ਪੁਆਇੰਟ ਪਚਵੰਜਾ ਲੱਖ ਰੁਪਏ ਬਣਦਾ। ਛੋਟੀ ਕਿਸਾਨੀ ਨੇ ਜ਼ਿਆਦਾਤਰ ਟਿਊਬਵੈੱਲ ਲਾਉਣ ਲਈ ਕਰਜ਼ੇ ਲਏ ਨੇ। ਛੋਟੀ ਕਿਸਾਨੀ ਨੇ ਜ਼ਿਆਦਾਤਰ ਕਿਸਾਨੀ ਮਸਲਿਆਂ ਨਾਲ ਸੰਬੰਧਿਤ ਕਰਜ਼ੇ ਲਏ ਨੇ ਤੇ ਉਹ ਮੋੜਨ ਵਾਲੀ ਸਥਿਤੀ 'ਚ ਨਹੀਂ ਆ ਪਾ ਰਹੇ। ਐਮਐਸਪੀ ਇੱਕ ਵੱਡਾ ਮਸਲਾ ਹੈ ਕਿ ਜੇ ਐਮਐਸਪੀ ਵੀ ਮਿਲ ਜਾਵੇ, ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ, ਜੇਕਰ ਉਹ ਵੀ ਮਿਲ ਜਾਵੇ ਫੇਰ ਸ਼ਾਇਦ ਥੋੜਾ ਜਿਹਾ ਸਾਹ ਆ ਜਾਵੇ ਕਿਸਾਨੀ ਨੂੰ। ਪਰ ਇਸ ਕਿਸਾਨੀ ਦੀ ਆੜ 'ਚ ਜਿਹੜੇ ਆ ਬੜੇ ਘਰਾਣੇ, ਬੜੇ ਜ਼ਮੀਂਦਾਰ ਹੈ ਨਾ, ਬੜੇ ਰਾਜਨੀਤਿਕ ਰਸੂਖ ਵਾਲੇ, ਉਹ ਠੱਗੀਆਂ ਲਾ ਰਹੇ ਨੇ। ਉਹਦੇ ਨਾਲ ਫਿਰ ਲੋਕ ਸਾਰੀ ਕਿਸਾਨੀ ਨੂੰ ਸਵਾਲਾਂ ਦੇ ਘੇਰੇ 'ਚ ਲੈਣ ਲੱਗ ਜਾਂਦੇ ਨੇ। ਹੁਣ ਸਰਕਾਰ ਕਹਿੰਦੀ ਹੈ ਜੀ ਅਸੀਂ ਵਸੂਲੀਆਂ ਦੀ ਕੋਸ਼ਿਸ਼ ਕਰਾਂਗੇ, ਔਖਾ ਬਹੁਤ ਹੈ ਜਨਾਬ। ਸੋ ਢਾਈ ਏਕੜ ਵਾਲੇ ਜਿਹੜੇ ਕਿਸਾਨ ਨੇ, ਢਾਈ ਏਕੜ ਤੱਕ ਵਾਲੇ, ਉਹ ਵੀਹ ਹਜ਼ਾਰ ਚੌਵੀ ਕਿਸਾਨ ਨੇ ਜਿਨ੍ਹਾਂ ਕੰਨੀ ਅੱਠ ਸੌ ਚੌਵੀ ਕਰੋੜ ਤੋਂ ਵੱਧ ਦਾ ਕਰਜ਼ਾ ਖੜਾ ਹੈ ਤੇ ਐਵਰੇਜ ਚਾਰ ਲੱਖ ਤੋਂ ਉੱਪਰ ਜਾਂਦੀ ਹੈ। ਢਾਈ ਤੋਂ ਪੰਜ ਏਕੜ ਵਾਲੇ ਕਿਸਾਨ ਨੇ, ਅਠਾਰਾਂ ਹਜ਼ਾਰ ਤੋਂ ਵੱਧ ਕਿਸਾਨ ਨੇ, ਨੌ ਸੌ ਬਾਰਾਂ ਕਰੋੜ ਤੋਂ ਵੱਧ ਦਾ ਕਰਜ਼ਾ ਖੜਾ ਹੈ, ਐਵਰੇਜ ਪੰਜ ਲੱਖ ਤੋਂ ਉੱਪਰ ਹੈ। ਪੰਜ ਤੋਂ ਦਸ ਏਕੜ ਵਾਲੇ ਕਿਸਾਨ ਨੇ, ਤੇਰਾਂ ਹਜ਼ਾਰ ਸੱਤ ਸੌ ਚੁਰਾਸੀ, ਤੇਰਾਂ ਹਜ਼ਾਰ ਤੋਂ ਵੱਧ ਕਿਸਾਨ ਨੇ, ਨੌ ਸੌ ਦੋ ਕਰੋੜ ਤੋਂ ਉੱਪਰ ਦਾ ਕਰਜ਼ਾ ਹੈ, ਸਾਢੇ ਛੇ ਲੱਖ ਤੋਂ ਵੱਧ ਐਵਰੇਜ ਬਣਦੀ ਹੈ। ਤੇ ਦਸ ਏਕੜ ਤੋਂ ਵੱਧ ਵਾਲੇ ਕਿਸਾਨ, ਆਪਾਂ ਜਿਹਦੀ ਵਿਸਥਾਰ ਨਾਲ ਗੱਲ ਕਰਕੇ ਹਟਿਆ, ਛੱਤੀ ਸੌ ਪੰਤਾਲੀ ਨੇ, ਤਿੰਨ ਸੌ ਛਿਆਹਠ ਕਰੋੜ, ਮਤਲਬ ਦਸ ਲੱਖ ਤੋਂ ਉੱਪਰ ਹੈ। ਸੋ ਜਨਾਬ ਆਹ ਸਥਿਤੀ ਹੈ ਸਾਡੀ ਇੱਥੇ। ਚਲੋ ਅਗਾਂਹ ਵਧੀਏ, ਪੰਥਕ ਮਸਲਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੰਮੇ ਸਮੇਂ ਤੋਂ ਚੱਲ ਰਿਹਾ। ਜਸਟਿਸ ਐਸ ਐਸ ਸਾਰੋ ਸਾਹਿਬ ਇਹਦੇ ਚੋਣ ਕਮਿਸ਼ਨਰ, ਗੁਰਦੁਆਰਾ ਚੋਣ ਕਮਿਸ਼ਨਰ ਦੇ ਮੁਖੀ ਥਾਪੇ ਗਏ ਨੇ। ਉਹਨਾਂ ਦੀ ਅਗਵਾਈ 'ਚ ਵੋਟਾਂ ਬਣਨ ਵਾਲਾ ਕੰਮ ਨੇਪਰੇ ਚੜ੍ਹ ਗਿਆ ਜੀ। ਹੁਣ ਉਹਦੀ ਸੁਧਾਈ ਦਾ ਕੰਮ ਹੋਣਾ ਜੀ, ਕੋਈ ਸ਼ਿਕਾਇਤਾਂ ਨੇ, ਕੋਈ ਇਤਰਾਜ਼ ਨੇ, ਉਹ ਦਰਜ ਹੋ ਰਹੇ ਨੇ। ਸੋ ਫਿਰ ਇਸ ਮਹੀਨੇ ਦੇ ਅਖੀਰ ਤੱਕ ਜਾਂਦੇ ਜਾਂਦੇ ਇਹਨੂੰ ਛਪਾਈ ਲਈ ਜਾਣ ਦੀ ਪ੍ਰਕਿਰਿਆ।
ਪਰ ਇਹਦੇ ਵਿੱਚ ਕਿੰਨੀਆਂ ਖਾਮੀਆਂ ਨੇ, ਕਿੰਨੇ ਝੋਲ-ਮੋਲ ਨੇ, ਉਹਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਸਾਹਮਣੇ ਆ ਕੇ ਗੱਲ ਕੀਤੀ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ ਕਹਿੰਦੇ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਤੇ ਸੂਚੀ 'ਚ ਦਰਜ ਨਾਵਾਂ ਦੇ ਵਿੱਚ ਬਿਨਾਂ ਸਿੰਘ ਕੌਰ ਵਾਲੇ ਵੀ ਹੈਗੇ, ਤੇ ਫਾਰਮ ਭਰਨ ਲੱਗਿਆਂ ਤੁਸੀਂ ਫੋਟੋਆਂ ਲੈ ਰਹੇ ਹੋ ਤੇ ਫਿਰ ਵੋਟਰ ਸੂਚੀ 'ਚ ਫੋਟੋਆਂ ਕਿਉਂ ਨਹੀਂ? ਇਹ ਇਤਰਾਜ਼ ਪ੍ਰਗਟਾਉਂਦਿਆਂ ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਪੰਜਾਬ ਸਰਕਾਰ ਦੀ ਗਿਣੀ ਮਿਥੀ ਸਾਜ਼ਿਸ਼ ਤਹਿਤ ਇਹ ਸੂਚੀ ਜਾਰੀ ਕੀਤੀ ਗਈ ਹੈ ਤੇ ਇੰਜ ਲੱਗਦਾ ਜਿਵੇਂ ਵਿਧਾਨ ਸਭਾ ਤੇ ਲੋਕ ਸਭਾ ਵਾਲੀ ਸੂਚੀ ਚੋਂ ਹੀ ਚੱਕ ਕੇ ਬਣਾਈ ਗਈ ਹੋਵੇ। ਇੱਥੋਂ ਤੱਕ ਉਹਨਾਂ ਨੂੰ ਕਿਉਂ ਕਹਿਣਾ ਪਿਆ? ਚਲੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਬਕਾਇਦਾ ਤੌਰ ਤੇ ਗੁਰਦੁਆਰਾ ਚੋਣ ਕਮਿਸ਼ਨ ਜਸਟਿਸ ਐਸ ਐਸ ਸਾਰੋ ਹੋਰਾਂ ਨੂੰ ਚਿੱਠੀ ਭੇਜੀ ਹੈ। ਖੱਤ ਭੇਜ ਕੇ ਵੋਟਰ ਸੂਚੀਆਂ ਤੇ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਕਿਹਾ ਕਿ ਵੋਟਰ ਸੂਚੀਆਂ 'ਚ ਕਈ ਗੈਰ ਸਿੱਖਾਂ ਦੇ ਨਾਮ ਸ਼ਾਮਲ ਨੇ, ਜਿਨ੍ਹਾਂ ਦੇ ਨਾਮਾਂ ਨਾਲ ਸਿੰਘ ਤੇ ਕੌਰ ਸ਼ਬਦ ਤੱਕ ਨਹੀਂ ਲੱਗਿਆ ਹੋਇਆ। ਇਸ ਤੋਂ ਇਲਾਵਾ ਸੂਚੀਆਂ ਵਿੱਚ ਵੋਟਰਾਂ ਦੀਆਂ ਫੋਟੋਆਂ ਵੀ ਨਹੀਂ ਲਗਾਈਆਂ ਗਈਆਂ। ਉਹਨਾਂ ਨੇ ਕਿਹਾ ਕਿ ਵੋਟਰ ਸੂਚੀਆਂ ਹਾਸਲ ਕਰਨ ਵਿੱਚ ਵੀ ਸਿੱਖ ਸੰਗਤਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਫਿਰ ਜੇ ਇਸੇ ਵੋਟਰ ਸੂਚੀਆਂ ਨਾਲ ਵੋਟਾਂ ਪੈ ਗਈਆਂ ਤਾਂ ਗੜਬੜ ਘੁਟਾਲੇ ਦੇ ਸ਼ੰਕੇ ਖੜੇ ਹੋ ਗਏ। ਐਡਵੋਕੇਟ ਧਾਮੀ ਹੋਰਾਂ ਨੇ ਦੋਸ਼ ਲਾਇਆ ਕਿ ਇਹ ਸਭ ਕੁਝ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਹੋ ਰਿਹਾ, ਉਹਨਾਂ ਦੀ ਮਨਮਰਜ਼ੀ ਦੇ ਅਨੁਸਾਰ ਹੋ ਰਿਹਾ। ਸ਼੍ਰੋਮਣੀ ਕਮੇਟੀ ਪਹਿਲਾਂ ਹੀ ਖਾਸੇ ਜਤਾ ਚੁੱਕੀ ਹੈ। ਉਹ ਕਹਿੰਦੇ, ਉਹਨਾਂ ਕਿਹਾ ਕਿ ਇੰਜ ਜਾਪਦਾ ਹੈ ਕਿ ਜਿਵੇਂ ਸ਼੍ਰੋਮਣੀ ਕਮੇਟੀ ਦੇ ਚੋਣਾਂ ਲਈ ਪ੍ਰਕਾਸ਼ਿਤ ਵੋਟਰ ਸੂਚੀਆਂ ਵਿਧਾਨ ਸਭਾ ਤੇ ਲੋਕ ਸਭਾ ਵਾਲੀਆਂ ਵੋਟਰ ਸੂਚੀਆਂ ਦੀ ਨਕਲ ਹੋਵੇ। ਕਹਿੰਦੇ ਉਹਦੀਆਂ ਨਕਲ ਕਾਪੀਆਂ ਮਹਿਸੂਸ ਹੁੰਦੀਆਂ। ਕਿਹਦਾ ਮਤਲਬ ਖੇਲਾ ਹੋ ਸਕਦਾ ਕੋਈ? ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਚੁਣਨ ਲਈ ਵੋਟਰ ਵੀ ਨਿਯਮਾਂ ਅਨੁਸਾਰ ਯੋਗ ਤਰੀਕੇ ਨਾਲ ਹੀ ਰਜਿਸਟਰ ਕੀਤੇ ਜਾਣ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ ਵੋਟਰ ਸੂਚੀਆਂ ਦੀ ਆਨਲਾਈਨ ਅਤੇ ਬਣਾਏ ਗਏ ਕੇਂਦਰਾਂ ਉੱਤੇ ਉਪਲਬਧਤਾ ਯਕੀਨੀ ਬਣਾਈ ਜਾਵੇ। ਮਿਲਦੇ ਹੀ ਨਹੀਂ ਗੇ ਕਹਿੰਦੇ, ਨਾ ਆਨਲਾਈਨ ਉਪਲਬਧ ਹੋ ਰਹੀ ਹੈ, ਨਾ ਸਹੀ ਰੂਪ ਚ ਮਿਲ ਰਹੀ ਹੈ ਸੈਂਟਰਾਂ ਤੋਂ। ਗੁਰਦੁਆਰਾ ਚੋਣ ਕਮਿਸ਼ਨ ਵੱਲੋਂ ਵੋਟਰ ਰਜਿਸਟ੍ਰੇਸ਼ਨ ਪ੍ਰਕਿਰਿਆ ਸਮੇਂ ਫੋਟੋਆਂ ਸਮੇਤ ਫਾਰਮ ਜਮ੍ਹਾਂ ਕਰਾਉਣ ਲਈ ਹਦਾਇਤਾਂ ਦੇ ਮੱਦੇਨਜ਼ਰ ਫਿਰ ਸੂਚੀਆਂ, ਵੋਟਰ ਸੂਚੀਆਂ ਦੇ ਉੱਤੇ ਫੋਟੋਆਂ ਕਿਉਂ ਨਹੀਂ ਕਹਿੰਦੇ? ਕਿ ਜੇ ਤੁਸੀਂ ਵੋਟਾਂ ਬਣਾਉਣ ਲੱਗੇ ਵੋਟਾਂ ਫੋਟੋਆਂ ਮੰਗੀਆਂ ਸੀ, ਫਿਰ ਵੋਟਰ ਸੂਚੀਆਂ ਤੇ ਫੋਟੋਆਂ ਕਿਉਂ ਨਹੀਂ ਗਈਆਂ? ਉਹਨਾਂ ਕਿਹਾ ਕਿ ਵੋਟਰ ਸੂਚੀਆਂ 'ਚ ਨਾਮਜ਼ਦ ਗੈਰ ਸਿੱਖਾਂ ਦੇ ਨਾਮ ਰੱਦ ਕੀਤੇ ਜਾਣ ਤੇ ਇਸ ਨੂੰ ਸੁਧਾਈ ਕਰਕੇ ਸਹੀ ਰੂਪ 'ਚ ਪ੍ਰਕਾਸ਼ਿਤ ਕੀਤਾ ਜਾਵੇ। ਇਹ ਮਾਮਲਾ ਆਉਂਦੇ ਸਮੇਂ ਭਖ ਸਕਦਾ ਹੈ, ਕਿਉਂਕਿ ਮੰਨਿਆ ਜਾ ਰਿਹਾ ਕਿ ਆਉਂਦੇ ਦਿਨਾਂ ਦੇ ਵਿੱਚ ਹੁਣ ਚੋਣ ਵੱਲ ਨੂੰ ਵਧਣਾ ਹੈ ਤੇ ਉਹ ਮਾਰਚ ਤੱਕ ਇਹ ਪ੍ਰਕਿਰਿਆ ਐਲਾਨੀ ਜਾ ਸਕਦੀ ਹੈ। ਚਲੋ, ਦੂਸਰੇ ਪਾਸੇ ਸ਼੍ਰੋਮਣੀ akalidal ਅਸਤੀਫਿਆਂ ਵਾਲੀ ਪ੍ਰਕਿਰਿਆ ਤੇ ਬਾਅਦ ਵੀ ਅਜੇ ਸੰਭਲਦਾ ਨਜ਼ਰ ਨਹੀਂ ਆ ਰਿਹਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਘਰੇ ਉਹਨਾਂ ਦੀ ਬੇਟੀ ਦੇ ਵਿਆਹ ਦੇ ਸਮਾਗਮ ਸ਼ੁਰੂ ਹੋ ਗਏ ਨੇ, ਜਾਗੋ ਕੱਢੀ ਗਈ, ਪਰਿਵਾਰਕ ਮੈਂਬਰਾਂ ਦੇ ਘਰਾਂ 'ਚ ਗਈ ਉਹ ਜਾਗੋ, ਮਨਪ੍ਰੀਤ ਬਾਦਲ ਦੇ ਵਿਹੜੇ ਵੀ। ਸੋ ਬਾਦਲ ਪਿੰਡ ਦੇ ਵਿੱਚ ਰੌਣਕਾਂ ਵੀ ਨੇ, ਸੋ ਪਰਿਵਾਰ ਉੱਧਰ ਵੀ ਰੁੱਝਿਆ। ਤੇ ਕਹਿਣ ਵਾਲੇ ਇਹ ਵੀ ਕਹੀ ਜਾਂਦੇ ਨੇ ਕਿ ਸੁਖਬੀਰ ਬਾਦਲ ਨੇ ਅਸਤੀਫਾ ਦੇ ਕੇ ਆਪਣੇ ਆਪ ਨੂੰ ਲਾਂਭੇ ਵੀ ਇਸ ਲਈ ਕੀਤਾ ਕਿ ਚਲੋ ਪਹਿਲਾਂ ਆਪਣੇ ਪੂਰੇ ਧਿਆਨ ਪਰਿਵਾਰਕ ਮਸਲਿਆਂ ਵੱਲ ਕਰ ਲਈਏ, ਪਰਿਵਾਰਕ ਐਡਾ ਵੱਡਾ ਕਾਜ ਹੈ ਘਰ ਦੇ ਵਿੱਚ, ਸ਼ੁਭ ਕਾਜ ਹੈ, ਸੋ ਇਸ ਲਈ ਉਹ ਤੋਂ ਬਾਅਦ ਕਹਿੰਦੇ ਉਹ ਰਾਜਨੀਤਿਕ ਤੌਰ ਤੇ ਸਰਗਰਮ ਹੋਣਗੇ। ਇਹ ਸਭ ਦੇ ਦਰਮਿਆਨ ਚੌਦਾਂ ਤਰੀਕ ਨੂੰ ਮਾਘੀ ਮੇਲੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਹੈ। ਪਰ ਹੁਣ ਕੱਲੀ ਅਕਾਲੀ ਦਲ ਦੀ ਕਾਨਫਰੰਸ ਨਹੀਂ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦਲ ਦੀ ਵੀ ਕਾਨਫਰੰਸ ਹੈ। ਇਹ ਦੋ ਕਾਨਫਰੰਸਾਂ ਹੀ ਨਹੀਂ ਹੈ, ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਵਾਲੀ ਧਿਰ ਵੱਲੋਂ ਨਵੀਂ ਪਾਰਟੀ ਦਾ ਐਲਾਨ ਵੀ ਹੈ ਤੇ ਉਹ ਵੱਖੋ-ਵੱਖ ਨੁਮਾਇੰਦਿਆਂ ਨਾਲ, ਵੱਖੋ-ਵੱਖ ਧਿਰਾਂ ਨਾਲ, ਵੱਖੋ-ਵੱਖ ਵਿਚਾਰਾਂ ਵਾਲੀਆਂ ਹਸਤੀਆਂ ਨਾਲ ਪਹੁੰਚ ਅਪਰੋਚ ਕਰਕੇ ਉਹਨਾਂ ਨੂੰ ਮੰਚ ਤੇ ਲਿਆਉਣ ਦੀਆਂ ਕੋਸ਼ਿਸ਼ਾਂ ਵੀ ਕਰ ਰਹੇ ਨੇ ਕਿ ਕਿਸੇ ਤਰ੍ਹਾਂ ਹੋਵੇ ਤੁਸੀਂ ਸਾਡੀ ਸਟੇਜ ਤੇ ਆਓ। ਸੋ ਇਸ ਕੋਸ਼ਿਸ਼ਾਂ ਚੋਂ ਕਿੰਨੇ ਕਾਮਯਾਬ ਹੁੰਦੇ ਨੇ ਇਹ ਉਦੋਂ ਨਜ਼ਰ ਆਏਗਾ, ਇਕੱਠ ਕਿੰਨਾ ਹੁੰਦਾ ਹੈ ਇਹ ਉਦੋਂ ਨਜ਼ਰ ਆਏਗਾ। ਅਕਾਲੀ ਦਲ ਇਕੱਠ ਕਰਨ ਲਈ ਜਦੋਜਹਿਦ ਕਰ ਰਿਹਾ ਕਿਉਂਕਿ ਉਹਨਾਂ ਦਾ ਗੜ੍ਹ ਵੀ ਮੰਨਿਆ ਜਾਂਦਾ ਇਹ ਖੇਤਰ, ਬਾਦਲਾਂ ਦਾ ਏਰੀਆ ਵੀ ਹੈ ਉੱਧਰ। ਸੋ ਇਸ ਲਈ ਉੱਥੇ ਨੂੰ ਲੱਗਦਾ ਵੀ ਕਿ ਅਸੀਂ ਪੂਰੀ ਤਰ੍ਹਾਂ ਆਪਣੀ ਤਾਕਤ ਝੋਕ ਸਕਦੇ ਹਾਂ। ਇੱਕ ਪਾਸੇ ਮਾਘੀ ਮੇਲੇ ਦੀ ਕਾਨਫਰੰਸ, ਦੂਏ ਪਾਸੇ ਅਸਤੀਫਿਆਂ ਨੂੰ ਲੈ ਕੇ ਵਰਕਿੰਗ ਕਮੇਟੀ ਦੀ ਅੰਦਰ ਬੈਠਕ 'ਚ ਆਪਸੀ ਰੇੜਕਾ, ਤੀਸਰੇ ਪਾਸੇ ਸੁਧਾਰ ਲਹਿਰ ਵਾਲੇ ਕਾਗਜ਼ ਪੱਤਰ ਫੇਰ ਤਿਆਰ ਕਰ ਰਹੇ ਨੇ ਕਿ ਚਲੋ ਜਥੇਦਾਰ ਸਾਹਿਬ ਕੋਲ ਸ਼ਿਕਾਇਤ ਲੈ ਕੇ ਚੱਲੀਏ ਕਿ ਜੀ ਇਹਨਾਂ ਨੇ ਤਾਂ ਅਕਾਲ ਤਖਤ ਸਾਹਿਬ ਦੀ ਮੰਨੀ ਨਹੀਂ, ਕਿਉਂਕਿ ਸਿੰਘ ਸਾਹਿਬ ਇਹਨਾਂ ਦੇ ਅਸਤੀਫਿਆਂ ਤੋਂ ਬਾਅਦ ਫੇਰ ਆ ਕੇ ਮੀਡੀਆ 'ਚ ਗੱਲ ਕਹਿ ਚੁੱਕੇ ਨੇ ਕਿ ਅਸਤੀਫਿਆਂ ਦੀ ਪ੍ਰਕਿਰਿਆ ਲਈ ਸੁਖਬੀਰ ਬਾਦਲ ਵਾਲਾ ਅਸਤੀਫਾ ਸਹੀ ਹੈ, ਸ਼ਲਾਘਾਯੋਗ ਕਦਮ ਹੈ। ਉਹ ਇਹ ਵੀ ਕਹਿ ਚੁੱਕੇ ਨੇ ਕਿ ਚੰਗੀ ਗੱਲ ਹੈ ਕਿ ਮੈਂਬਰਸ਼ਿਪ ਮੁਹਿੰਮ ਵੱਲ ਨੂੰ ਵਧੇ ਨੇ, ਪਰ ਉਹ ਨਾਲ ਇਹ ਵੀ ਕਹਿ ਚੁੱਕੇ ਨੇ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਤੇ ਜੇ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ ਤਾਂ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਹੀ ਤਾਂ ਸਾਰੀ ਪ੍ਰਕਿਰਿਆ ਚੱਲਣੀ ਸੀ। ਨਵੀਂ ਭਰਤੀ ਦੀ, ਨਵੀਂ ਵੋਟਰ ਸੂਚੀ ਦੀ, ਨਵੇਂ ਮੈਂਬਰਾਂ ਦੀ, ਅਕਾਲੀ ਦਲ ਦੀ ਮੁੜ ਸਰਜੀਤੀ ਦੀ ਉਹਦੇ ਅਗਵਾਈ ਹੇਠ ਹੋਣੀ ਸੀ। ਫਿਰ ਜੇਕਰ ਉਹ ਸਟੈਂਡ ਕਰਦੀ ਹੈ ਤੇ ਉਹਦੇ ਮੈਂਬਰਾਂ ਨੂੰ ਫਿਰ ਗਲੀ ਮਹੱਲੇ, ਪਿੰਡ, ਸ਼ਹਿਰ, ਕਸਬਿਆਂ 'ਚ ਕਿਉਂ ਵੰਡਿਆ ਤੇ ਉਹਨਾਂ 'ਚੋਂ ਅੱਧਿਆਂ ਨੂੰ ਬਾਹਰ ਕਿਉਂ ਰੱਖ ਲਿਆ? ਜਿੱਥੇ ਇਹ ਸਵਾਲ ਵੱਡੇ ਹੁੰਦੇ ਜਾ ਰਹੇ ਨੇ, ਉੱਥੇ ਸੁਧਾਰ ਲਹਿਰ ਵਾਲੇ ਜਿਹੜੀ ਸ਼ਿਕਾਇਤ ਲੈ ਕੇ ਜਾਣ ਦੀ ਤਿਆਰੀ 'ਚ ਨੇ, ਪਤਾ ਲੱਗ ਰਿਹਾ ਕਿ ਉਹ ਅੱਜ ਕੱਲ੍ਹ 'ਚ ਜਾਣ ਦੀ ਬਾਰੇ ਸੋਚ ਰਹੇ ਨੇ ਤੇ ਸਿੰਘ ਸਾਹਿਬ ਦਸ ਦਿਨਾਂ ਲਈ ਬਾਹਰ ਜਾ ਰਹੇ ਨੇ। ਤੇ ਸੁਖਬੀਰ ਬਾਦਲ ਹੋਰਾਂ ਦੇ ਖਿਲਾਫ ਕੱਲੀ ਸੁਧਾਰ ਲਹਿਰ ਦੀ ਸ਼ਿਕਾਇਤ ਨਹੀਂ ਸੀ, ਅਕਾਲੀ ਦਲ ਬਾਦਲ ਧਿਰ ਦੇ ਖਿਲਾਫ ਕੱਲੀ ਸੁਧਾਰ ਲਹਿਰ ਦੀ ਸ਼ਿਕਾਇਤ ਨਹੀਂ ਸੀ, ਸ਼ਿਕਾਇਤਾਂ ਦਾ ਕਾਫੀ ਭੰਡਾਰ ਪਿਆ ਸੀ। ਸੋ ਇਹ ਸਾਰੇ ਸਵਾਲ ਅਕਾਲੀ ਦਲ ਦੀਆਂ ਮੁਸ਼ਕਲਾਂ ਵੀ ਵਧਾ ਰਹੇ ਨੇ, ਪਰ ਕਾਫੀ ਕੁਝ ਮਾਘੀ ਮੇਲੇ ਦੀ ਕਾਨਫਰੰਸ ਤੈਅ ਕਰੇਗੀ। ਐਸਕੇਐਮ ਰਾਜਨੀਤਿਕ, ਐਸਕੇਐਮ ਗੈਰ ਰਾਜਨੀਤਿਕ, ਵੈਸੇ ਨਾਮ ਵੀ ਆਪਸ ਵਿੱਚ ਜਥੇਬੰਦੀਆਂ ਨੇ ਆਪੇ ਦਿੱਤੇ ਨੇ। ਇੱਕ ਧਿਰ ਕਹਿੰਦੀ ਅਸੀਂ ਵੀ ਐਸਕੇਐਮ ਆ, ਦੂਜੀ ਧਿਰ ਕਹਿੰਦੀ ਅਸੀਂ ਵੀ ਐਸਕੇਐਮ। ਇੱਕ ਧਿਰ ਕਹਿੰਦੀ ਇਹ ਰਾਜਨੀਤਿਕ ਚੋਣਾਂ ਲੜੇ ਸੀ ਇਸ ਲਈ ਇਹ ਰਾਜਨੀਤਿਕ ਨੇ, ਦੂਜੀ ਧਿਰ ਕਹਿੰਦੀ ਰਾਜਨੀਤਿਕ ਲੀਡਰ ਤੁਹਾਡੀਆਂ ਸਟੇਜਾਂ ਤੇ ਆਉਂਦੇ, ਤੁਸੀਂ ਰਾਜਨੀਤਿਕ ਹੋ, ਪਰ ਉਹ ਆਪਣੇ ਆਪ ਨੂੰ ਗੈਰ ਰਾਜਨੀਤਿਕ ਦੱਸਦੇ ਨੇ। ਪਿਛਲੇ ਗਿਆਰਾਂ ਮਹੀਨਿਆਂ ਤੋਂ ਖਨੌਰੀ ਔਰ ਸ਼ੰਭੂ ਅੰਦੋਲਨ ਚੱਲ ਰਿਹਾ ਔਰ ਉਣੰਜਾ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ ਤੇ ਸਥਿਤੀ ਬਹੁਤ ਨਾਜ਼ੁਕ ਹੈ ਔਰ ਬਹੁਤ ਫਿਕਰਮੰਦੀ ਵਾਲੀ ਹੈ। ਅੰਗ ਬਹੁਤ ਘੱਟ ਰਿਐਕਟ ਕਰ ਰਹੇ ਨੇ ਤੇ ਡਾਕਟਰਾਂ ਨੂੰ ਬਹੁਤ ਮੁਸ਼ਕਲਾਂ ਵੀ ਆ ਰਹੀਆਂ ਨੇ। ਮਾਸ ਸੁੰਗੜਨ ਲੱਗ ਪਿਆ, ਹੱਡੀਆਂ ਦਾ ਢਾਂਚਾ ਦਿਖਣ ਲੱਗ ਪਿਆ, ਭਲਕੇ ਨੂੰ ਪੰਜਾਹ ਦਿਨ ਹੋ ਜਾਣੇ ਨੇ ਮਰਨ ਵਰਤ ਦੇ। ਤੇ ਇਹ ਸਭ ਦੇ ਵਿੱਚ ਫਿਕਰਾਂ ਦੇ ਵਿੱਚ ਮੋਗੇ 'ਚ ਮਹਾਪੰਚਾਇਤ ਕਰਕੇ ਬਾਹਰ ਬੈਠੀ ਐਸਕੇਐਮ ਉਹਨਾਂ ਦੇ ਜਾ ਨੇੜੇ ਲੱਗੀ। ਖਨੌਰੀ ਵੀ ਜਾ ਕੇ ਚਿੱਠੀ ਦਿੱਤੀ, ਸ਼ੰਭੂ ਵੀ ਜਾ ਕੇ ਚਿੱਠੀ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ, ਚੰਗੀ ਗੱਲ, ਆਓ ਮਿਲ ਬੈਠੀਏ। ਫਿਰ ਤੁਸੀਂ ਪੰਦਰਾਂ ਦੀ ਗੱਲ ਕਿਉਂ ਕਰਦੇ ਹੋ, ਛੇਤੀ ਕਰੋ ਜੇ ਫਿਕਰਮੰਦੀ ਹੈ। ਫਿਰ ਉਹ ਤੇਰਾਂ ਤਰੀਕ ਤੇ ਆ ਗਈ ਗੱਲ ਤੇ ਪਾਤੜਾਂ 'ਚ ਅੱਜ ਬੈਠ ਵੀ ਗਏ। ਲੰਮੀ ਬੈਠਕ ਚੱਲੀ। ਜਦੋਂ ਤੱਕ ਮੈਂ ਇਹ ਪ੍ਰੋਗਰਾਮ ਤੁਹਾਡੇ ਤੱਕ ਲੈ ਕੇ ਆ ਰਿਹਾ ਸੀ ਤਦ ਤੱਕ ਅਜੇ ਬੈਠਕ ਦਾ ਦੌਰ ਜਾਰੀ ਸੀ। ਸੋ ਸਥਿਤੀ ਸਪਸ਼ਟ ਹੋਣੀ ਬਾਕੀ ਹੈ ਕਿ ਹਾਂ ਕਿਸ ਰੂਪ 'ਚ ਅੱਗੇ ਵਧਿਆ ਜਾਏਗਾ। ਸੋ ਇਸ ਲਈ ਤਿੰਨ ਘੰਟਿਆਂ ਤੋਂ ਉੱਪਰ ਦੀ ਇਹ ਬੈਠਕ ਉਮੀਦ ਕੀਤੀ ਜਾ ਰਹੀ ਹੈ ਕਿ ਏਕੇ ਨਾਲ ਬਾਹਰ ਆਉਣਗੇ, ਇਕਜੁੱਟ ਹੋ ਕੇ ਬਾਹਰ ਆਉਣਗੇ। ਔਰ ਇੱਕ ਕਿਉਂਕਿ ਪਹਿਲਾਂ ਹੀ ਮੋਗੇ 'ਚ ਐਲਾਨ ਚੁੱਕੇ ਨੇ ਕਿ ਅੱਜ ਦੇਸ਼ ਭਰ ਦੇ ਵਿੱਚ ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਕੇਂਦਰੀ ਕੇਂਦਰੀ ਖੇਤੀ ਖਰੜੇ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਨੇ ਲੋਹੜੀ ਦੇ ਮੌਕੇ ਤੇ। ਸੋ ਇਸ ਤਰ੍ਹਾਂ ਫਿਰ ਛੱਬੀ ਤਰੀਕ ਨੂੰ, ਛੱਬੀ ਜਨਵਰੀ ਨੂੰ ਦੇਸ਼ ਭਰ 'ਚ ਟਰੈਕਟਰ ਮਾਰਚ ਸਾਂਝੇ ਤੌਰ ਤੇ ਸਾਰੀਆਂ ਧਿਰਾਂ ਵੱਲੋਂ ਕੀਤਾ ਜਾ ਰਿਹਾ। ਇੱਕ ਤਰ੍ਹਾਂ ਨਾਲ ਸਾਂਝੇ ਪ੍ਰੋਗਰਾਮਾਂ ਵੱਲ ਪਹਿਲਾਂ ਹੀ ਵਧਿਆ ਗਿਆ। ਪਰ ਸਵਾਲ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਤੋਂ ਕਿਵੇਂ ਬਾਹਰ ਲਿਆਉਣਾ, ਉਹਦੇ ਲਈ ਅੱਜ ਕੋਈ ਪ੍ਰੋਗਰਾਮ ਨਿਕਲਦਾ, ਉਹਦੇ ਲਈ ਕੋਈ ਸਹਿਮਤੀ ਬਣਦੀ ਹੈ ਕਿ ਡੱਲੇਵਾਲ ਹੋਰਾਂ ਨੇ ਕੋਈ ਸਹਿਮਤੀ ਦੇ ਕੇ ਭੇਜਿਆ ਆਪਣੇ ਆਗੂਆਂ ਨੂੰ? ਇਹ ਸਾਰੀਆਂ ਨਜ਼ਰਾਂ ਸਾਡੀਆਂ ਬਣੀਆਂ ਹੋਈਆਂ ਨੇ। ਸੋ ਲੰਬੀ ਬੈਠਕ ਵੀ ਸ਼ਾਇਦ ਇਸੇ ਲਈ ਖਿੱਚ ਰਹੀ ਹੈ। ਸੋ ਇਸ ਲਈ ਹੋਰ ਜੋ ਵੀ ਰਿਪੋਰਟ ਹੋਏਗੀ ਉਹ ਆਪਣੇ ਸਾਹਮਣੇ ਆ ਜਾਏਗੀ। ਪਰ ਬੈਠਕਾਂ ਦਾ ਦੌਰ ਤਾਂ ਰਾਜਪਾਲ ਸਾਹਿਬ ਦੇ ਘਰੇ ਵੀ ਜਾਰੀ ਰਿਹਾ। ਪੰਜਾਬ 'ਚ ਨਸ਼ੇ ਨੂੰ ਲੈ ਕੇ, ਚਿੱਟੇ ਨੂੰ ਲੈ ਕੇ ਰਾਜਪਾਲ ਸਾਹਿਬ ਨੇ ਇੱਕ ਬੈਠਕ ਕੀਤੀ ਹੈ ਨਾ, ਕੁਝ ਸੁਹਿਰਦ ਧਿਰਾਂ ਸੱਦੀਆਂ, ਪਹੁੰਚ ਅਪਰੋਚ ਕੀਤੀ। ਉਹਦੇ ਪਿੱਛੇ ਭਾਜਪਾ ਦੇ ਇੱਕ ਰਾਜ ਸਭਾ ਮੈਂਬਰ ਨੇ ਅਹਿਮ ਭੂਮਿਕਾ ਨਿਭਾਈ ਹੈ ਨਾ, ਤੇ ਚੋਣਵੇਂ ਪੰਜਾਬ ਚੋਂ ਬੰਦੇ ਬੁਲਾਏ। ਹੁਣ ਉਹ ਪਤਾ ਨਹੀਂ ਭਾਜਪਾ ਦੇ ਨੇੜੇ ਲਾਉਣੇ ਆ ਕਿ ਰਾਜਪਾਲ ਦੇ ਨੇੜੇ ਲਾਉਣੇ ਆ, ਹੈਂ, ਜਾਂ ਆਪਣੀ ਰਾਜਨੀਤੀ ਚਮਕਾਉਣੀ ਹੈ, ਜਾਂ ਸੱਚਮੁੱਚ ਨਸ਼ਿਆਂ ਦਾ ਫਿਕਰ ਹੈ, ਕਿਉਂਕਿ ਰਾਜਪਾਲ ਆਪਣੇ ਢੰਗ ਨਾਲ ਚੱਲ ਰਹੇ ਨੇ ਕਿ ਮੈਂ ਸਰਹੱਦੀ ਖੇਤਰ 'ਚ ਜਾਣਾ ਜੀ, ਮੈਂ ਆਹ ਕੁਛ ਕਰਨਾ ਜੀ। ਦੂਸਰੇ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਮੁੱਖ ਮੰਤਰੀਆਂ ਨਾਲ ਵਰਚੁਅਲ ਮੀਟਿੰਗ ਕਰਦੇ ਨੇ ਨਸ਼ਿਆਂ ਨੂੰ ਲੈ ਕੇ, ਤੇ ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਿਲ ਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਬਿਲਕੁਲ ਜੀ, ਪੰਜਾਬ 'ਚ ਨਸ਼ਿਆਂ ਦੀ ਰੋਕਥਾਮ ਦੇ ਲਈ ਸਾਨੂੰ ਤਾਂ ਛੇ ਸੌ ਕਰੋੜ ਚਾਹੀਦਾ।
ਅਗਲੇ ਦਸ ਸਾਲ ਦਾ ਸਾਨੂੰ ਟੀਚਾ ਦੇ ਦਿਓ ਤੇ ਸੱਠ ਕਰੋੜ ਹਰ ਸਾਲ ਦਿਓ, ਤਾਂ ਅਸੀਂ ਨਸ਼ੇ ਰੋਕ ਪਾਵਾਂਗੇ। ਇਹ ਸਰਹੱਦ ਪਾਰ ਤੋਂ ਆਉਂਦੇ ਨੇ ਜੀ, ਕੇਂਦਰ ਦੇ ਸਹਿਯੋਗ ਦੀ ਲੋੜ ਹੈ, ਪੈਸੇ ਅਸੀਂ ਪੂਰੀ ਜ਼ੋਰ ਅਜ਼ਮਾਇਸ਼ ਲਾ ਰਹੇ ਹਾਂ। ਇਹ ਵੱਖਰੀ ਗੱਲ ਹੈ ਕਿ ਅਸੀਂ ਬੈਨਰਾਂ 'ਚ, ਪੋਸਟਰਾਂ 'ਚ, ਇਸ਼ਤਿਹਾਰਾਂ 'ਚ ਦਾਅਵੇ ਕਰ ਚੁੱਕੇ ਹਾਂ ਕਿ ਨਸ਼ਾ ਮੁਕਤ ਪੰਜਾਬ, ਰੰਗਲਾ ਪੰਜਾਬ। ਪਰ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਤੋਂ ਛੇ ਸੌ ਕਰੋੜ ਮੰਗਿਆ ਤੇ ਜੀ ਕੇਂਦਰ ਦਾ ਫਰਜ਼ ਬਣਦਾ ਕਿ ਜੇ ਸਰਹੱਦ ਪਾਰ ਤੋਂ ਨਸ਼ਾ ਆ ਰਿਹਾ ਤਾਂ ਜ਼ਿੰਮੇਵਾਰੀ ਵੀ ਕੇਂਦਰ ਦੀ ਹੈ, ਫਿਰ ਸੂਬਿਆਂ ਤੇ ਕਿਉਂ ਪੈਂਦੇ ਹੋ? ਤੇ ਪੰਜਾਬ ਤਾਂ ਭਾਈ ਪੂਰੇ ਦੇਸ਼ ਦੇ ਮੂਹਰੇ ਖੜਾ ਹਿੱਕ ਤਾਣ ਕੇ, ਉਹ ਤਾਂ ਆਪ ਪੂਰੇ ਮੁਲਕ ਦੀ ਢਾਲ ਬਣ ਕੇ ਖੜਦਾ ਹੈ, ਤੇ ਫਿਰ ਉਹਦੇ ਲਈ ਇਹ ਵਧੀਕੀਆਂ ਕੇਂਦਰ ਕਿਉਂ ਕਰਦਾ? ਇਹ ਵੀ ਸਵਾਲ ਖੜੇ ਨੇ। ਸੋ ਦੇਖਦੇ ਹਾਂ ਜੀ ਮੁੱਖ ਮੰਤਰੀ ਸਾਹਿਬ ਦੀ ਇਸ ਮੰਗ ਨੂੰ ਕਿੰਨਾ ਕਬੂਰ ਪੈਂਦਾ। ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਐਨਡੀਪੀਸੀ ਅਦਾਲਤਾਂ ਸਥਾਪਿਤ ਕਰਨੀਆਂ ਅਸੀਂ ਉਨਾਸੀ ਦੇ ਕਰੀਬ ਹੈ, ਤੇ ਅਸੀਂ ਬਕਾਇਦਾ ਤੌਰ ਦੇ ਉੱਤੇ ਨਸ਼ੇ ਦੀ ਰੋਕਥਾਮ ਦੇ ਲਈ ਜਿਹੜਾ ਪੈਮਾਨੇ ਤੇ, ਹਾਈ ਪੈਮਾਨੇ ਤੇ ਕੰਮ ਕਰਨਾ, ਉਹਦੇ ਲਈ ਸਾਨੂੰ ਹਰ ਸਾਲ ਘੱਟੋ ਘੱਟ ਸੱਠ ਕਰੋੜ ਦੀ ਲੋੜ ਹੈ, ਤੇ ਅਗਲੇ ਦਸ ਸਾਲਾਂ ਦੇ ਇਸ ਵਾਲੇ ਸਾਨੂੰ ਛੇ ਸੌ ਕਰੋੜ ਦਿੱਤਾ ਜਾਵੇ ਤਾਂ ਕਿ ਅਸੀਂ ਇਸ ਲੜਾਈ ਨੂੰ ਸਿਰੇ ਲਾ ਸਕੀਏ, ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ। ਸੋ ਦੇਖਦੇ ਹਾਂ ਜੀ ਜੇ ਛੇ ਸੌ ਕਰੋੜ ਮਿਲਦਾ ਕਿ ਉਹਦੇ ਨਾਲ ਨਸ਼ਾ ਮੁਕਤ ਹੋ ਜਾਏਗਾ, ਜਾਂ ਇੱਛਾ ਸ਼ਕਤੀ ਦਾ ਮਸਲਾ ਹੈ, ਜਾਂ ਸਰਕਾਰਾਂ ਦੀ ਆਪਣੀ ਧਿਆਨ ਦੇਣ ਦਾ ਮਸਲਾ ਹੈ। ਸਰਕਾਰਾਂ ਦਾ ਧਿਆਨ ਤਾਂ ਹੋਟਲਾਂ ਦੇ ਉਦਘਾਟਨ, ਦਿੱਲੀ ਦੀਆਂ ਚੋਣਾਂ, ਹੈ ਨਾ। ਚਲੋ ਰੱਬ ਭਲੀ ਕਰੇ, ਇਹ ਸਾਰੇ ਪਹਿਲੂ ਵਾਚਣਯੋਗ ਹੁੰਦੇ ਨੇ, ਇਸ ਲਈ ਲੈ ਕੇ ਹਾਜ਼ਰ ਹੁੰਦੇ।